ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜੋ ਅਸੀਂ ਆਪਦੇ ਮੁਸਲਮਾਨ ਭਾਈਚਾਰੇ ਨਾਲ ਈਦ ਮੁਬਾਰਕ ਤੇ ਇਹਨਾਂ ਨੂੰ ਵਧਾਈ ਦਿੰਦੇ ਹੋਏ ਇਹਨਾਂ ਨਾਲ ਅੱਜ ਅਸੀਂ ਇੱਕ ਖੁਸ਼ੀ ਜ਼ਾਹਰ ਕਰਦੇ ਹਾਂ ਵੀ ਜਿਹੜੀ ਸਾਡੀ ਇਹ ਆਪਸ ਵਿੱਚ ਏਕਤਾ ਉਹ ਅ, ਦੁੱਗਣੀ ਰਹੇ, ਕਿਉਂਕਿ ਜਿਹੜੀਆਂ ਸਰਕਾਰਾਂ ਆਉਂਦੀਆਂ ਉਹ ਨਵੀਆਂ ਨੀਤੀਆਂ ਲਿਆਉਂਦੀਆਂ ਨੇ, ਸਾਨੂੰ ਧਰਮ ਦੇ ਨਾਂ ਤੇ ਪਾੜ ਕੇ ਰੱਖਦੀਆਂ ਨੇ, ਕਿਉਂਕਿ ਉਹਨਾਂ ਨੇ ਰਾਜ ਕਰਨਾ ਹੁੰਦਾ। ਪਰ ਸਾਡਾ ਜਿਹੜਾ ਧਰਮਾਂ ਨੂੰ ਲੈ ਕੇ ਜਾਂ ਜਾਤਾਂ ਗੋਤਾਂ ਨੂੰ ਲੈ ਕੇ ਕੋਈ ਇਹੋ ਜਿਹਾ ਵਿਚਾਰ ਨਹੀਂ। ਅਸੀਂ ਜੋ ਸਮਝਦੇ ਹਾਂ, ਅੱਜ ਇਹਨਾਂ ਦੀ ਈਦ ਮੁਬਾਰਕ ਆ, ਅਸੀਂ ਇਹਨਾਂ ਨੂੰ ਈਦ ਮੁਬਾਰਕ ਦੇ ਮੌਕੇ ਤੇ ਬਹੁਤ ਲੱਖ ਲੱਖ ਵਧਾਈ ਦਿੰਦੇ ਹਾਂ ਵੀ ਜੋ ਇਹਨਾਂ ਦਾ ਅੱਜ ਈਦ ਮੁਬਾਰਕ ਆ, ਇਹ ਸਾਲ ਇਹਨਾਂ ਲਈ ਖੁਸ਼ੀਆਂ ਖੇੜਿਆਂ ਭਰਿਆ ਹੋਵੇ।
ਹੈ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਲਈ ਸਾਰੇ ਧਰਮਾਂ ਜਿਹੜੇ ਉਹ ਬਰਾਬਰ ਹੈ। ਇਸ ਕਰਕੇ ਜਦੋਂ ਪਿੱਛੇ ਜਿਹੜਾ ਕਾਲੇ ਕਾਨੂੰਨ ਇਹਨਾਂ ਦੇ ਪ੍ਰਤੀ ਲੈ ਕੇ ਆਂਦੇ ਹੈਗੇ ਸੀ- ਆਪਣੇ ਸੀਏਏ ਵਰਗੇ, ਉਹਦੇ ਵਿੱਚ ਅਸੀਂ ਉਦੋਂ ਬਣਦਾ ਉਹਦਾ ਯੋਗਦਾਨ ਪਾਇਆ ਜਥੇਬੰਦੀ ਨੇ, ਦਿੱਲੀ ਵੀ ਜਾਂਦੇ ਰਹੇ ਹੈਗੇ। ਇਸ ਕਰਕੇ ਅਸੀਂ ਸਦਾ ਲਈ ਇਹਨਾਂ ਦੇ।